ਮੇਰਾ ਨਾਮ ਦਰਸ਼ਨ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਠੀਕਰੀ ਵਾਲ ਪਿੰਡ ਦਾ ਮਸਲਾ ਗਾ। ਲੰਮੇ ਸਮੇਂ ਤੋਂ ਲੈ ਕੇ ਜਿਹੜਾ ਆੜ੍ਹਤੀਆ ਸੀ, ਕਿਸਾਨ ਨੇ ਉਹ ਤੋਂ ਪੈਸਾ ਲੈਣਾ ਸੀ, ਪਰ ਬਹੁਤ ਉਹ ਲਾਰੇ ਲੂਰੇ ਲਾਉਂਦਾ ਰਿਹਾ। ਉਹਦੇ ਵਿਆਹ ਸੀ ਬੇਟੀ ਦਾ, ਉਹਨੇ ਮੰਗਿਆ ਮੁੰਗਿਆ ਪੈਸਾ, ਉਸ ਕਰਕੇ ਉਹ ਬੰਦਾ ਮਤਲਬ ਟੈਨਸ਼ਨ ਦੇ ਵਿੱਚ ਆ ਕੇ ਉਹ ਕਰ ਗਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਗੱਲ ਸੁਣੀ ਜਾਵੇ, ਜੋ ਆੜ੍ਹਤੀਏ ਤੇ ਕਾਰਵਾਈ ਬਣਦੀ ਆ ਉਹ ਹੋਵੇ, ਉਹਨੂੰ ਸਲੀਖਾਂ ਦੇ ਪਿੱਛੇ ਜਾਵੇ, ਜੇਲ੍ਹਾਂ ਦੇ ਪਿੱਛੇ ਜਾਵੇ, ਇਹਨੂੰ ਬਣਦਾ ਮੁਆਵਜ਼ਾ ਜਿੰਨਾ ਇਹਦੇ ਇਲਾਜ ਤੇ ਪੈਸਾ ਲੱਗਿਆ, ਜਿੰਨਾ ਇਹਦਾ ਉਹ ਹੋਇਆ ਉਹ ਵੀ ਮਿਲੇ। ਜੇ ਪ੍ਰਸ਼ਾਸਨ ਨੇ ਨਾ ਇਹ ਗੌਰ ਕੀਤੀ ਤੇ ਜੋ ਵੀ ਜਥੇਬੰਦੀਆਂ ਦਾ ਸਾਰਿਆਂ ਦਾ ਫੈਸਲਾ ਹੋਊਗਾ, ਜੋ ਵੀ ਮੀਟਿੰਗ ਆਊਗੀ ਉਹਦੇ ਤੇ ਅਸੀਂ BKU Ugrahan ਵੱਲੋਂ ਜਿੰਨੀ ਵੀ ਸਾਤੋਂ ਮਦਦ ਹੋਈ ਕਰਾਂਗੇ। ਜਿੰਨਾ ਚਿਰ ਕਿਸਾਨ ਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਹੁਣ ਤਾਂ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਨੱਕ 'ਚ ਦਮ ਕਰਾਂਗੇ। ਜਿਵੇਂ ਵੀ ਹੋਈ ਅਗਲੀ ਜਥੇਬੰਦੀਆਂ ਦੀ ਉਹਦੇ ਤੇ ਫੁੱਲ ਚਾੜਾਂਗੇ।
ਪੁਲਿਸ ਵੱਲੋਂ ਪਰਚਾ ਦਰਜ ਕਰ ਲਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ? ਹੁਣ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਦਾ ਕੰਮ ਹੀ ਇੱਕ ਪੁਲਿਸ ਦਾ ਪਰਚਾ ਦਰਜ ਕਰਨਾ ਹੁੰਦਾ। ਜੇ ਅਸੀਂ ਜ਼ਿਮੀਂਦਾਰ ਨੇ ਬਾਣੀਏ ਦੇ ਪੈਸੇ ਦੇਣੇ ਹੋਣ, ਪੁਲਿਸ ਕਿਵੇਂ ਕਰਦੀ ਆ ਵੀ ਆਹ ਜੱਟ ਨੇ ਬਾਣੀਏ ਦੇ ਪੈਸੇ ਦੇਣੇ ਆ? ਇਹ ਤਾਂ ਜੱਟ ਨੇ ਜ਼ਿਮੀਂਦਾਰ ਆੜ੍ਹਤੀਏ ਤੋਂ ਪੈਸੇ ਲੈਣੇ ਸੀ। 9 ਮਾਸ ਦਾ ਇੱਕ ਪਾਸੇ ਤਾਂ ਬਾਣੀਆ ਕਹਿੰਦਾ 9 ਮਾਸ ਦਾ ਰਿਸ਼ਤਾ, ਇੱਕ ਪਾਸੇ ਉਸੇ ਬੰਦੇ ਦੇ ਪੈਸੇ ਬਾਣੀਏ ਨੇ ਦਿੱਤੇ ਨਹੀਂ, ਉਹ ਬੰਦਾ ਖੁਦਕੁਸ਼ੀ ਕਰ ਗਿਆ, ਟੈਨਸ਼ਨ ਦੇ ਵਿੱਚ ਆ ਗਿਆ। ਸਾਡੀ ਬੇਨਤੀ ਆ, ਨਹੀਂ ਜਿਵੇਂ ਅਗਲੀ ਰਣਨੀਤੀ ਹੋਊਗੀ ਉਹਦੇ ਤੇ ਅਸੀਂ ਫੁੱਲ ਚਾੜਾਂਗੇ। ਜਿੰਨਾ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਇਹ ਸੰਘਰਸ਼ ਲੜਾਂਗੇ।
ਮੇਰਾ ਨਾਮ ਮਨਜੀਤ ਸਿੰਘ ਹੈ। ਅਸੀਂ ਦੋ ਭੈਣ ਭਰਾ ਹੈਗੇ ਜੀ ਅਤੇ ਇੱਕ ਮੇਰਾ ਡੈਡੀ ਸੀਗਾ ਅਤੇ ਉਹ ਹੈ ਨਾ ਆੜ੍ਹਤੀਆਂ ਤੋਂ ਅਸੀਂ 15,16,000 ਰੁਪਇਆ ਲੈਣਾ ਸੀਗਾ ਜੀ, ਜੋ ਹੈ ਨਾ ਮੇਰੀ ਭੈਣ ਦਾ ਵਿਆਹ ਕਰਨ ਲਈ।
ਉਹਨਾਂ ਨੇ ਸਾਨੂੰ ਸਾਫ਼-ਸਾਫ਼ ਮਨਾ ਕਰਤਾ ਅਤੇ ਤੁਸੀਂ ਸਾਤੋਂ ਪੈਸੇ ਵਾਰ-ਵਾਰ ਨਾ ਮੰਗੋ, ਨਾ ਅਸੀਂ ਤੁਹਾਡੇ ਨਾਲ ਹਿਸਾਬ ਕਰੀਏ, ਤੁਸੀਂ ਸਾਡੀ ਦੁਕਾਨ 'ਤੇ ਨਾ ਆਇਆ ਕਰੋ। ਉਸ ਕਾਰਨ ਮੇਰਾ ਡੈਡੀ ਟੈਨਸ਼ਨ ਵਿੱਚ ਇੱਕੋ ਲਖਤੀ ਰਹਿਣ ਲੱਗ ਗਿਆ। ਉਹਨਾਂ ਦੀ ਫਿਰ ਮੈਂ ਉਹਨਾਂ ਨੂੰ ਕਦੋਂ ਟੈਨਸ਼ਨ ਰਹਿਣ ਲੱਗ ਗਿਆ, ਉਹਨਾਂ ਨੂੰ ਮੈਂ ਪਟਿਆਲੇ ਲੈ ਕੇ ਗਿਆ, ਉਹਨਾਂ ਨੂੰ ਪਟਿਆਲੇ ਅਮਰ ਹਸਪਤਾਲ 'ਚ, ਉੱਥੇ ਉਹਨਾਂ ਦਾ ਇਲਾਜ ਚੱਲਿਆ। ਉਦੋਂ ਬਾਅਦ ਉਹਨਾਂ ਨੇ ਉੱਥੋਂ ਜਵਾਬ ਦਿੰਦੇ ਹੋਏ ਉਹ ਕਹਿੰਦੇ ਕਿਤੋਂ ਹੋਰ ਦਿਖਾ ਲਓ। ਉਦੋਂ ਬਾਅਦ ਐਮਰਜੈਂਸ ਉੱਥੇ ਆਪਣੇ ਬਠਿੰਡੇ ਏਮਜ ਹੋਸਪਿਟਲ 'ਚ ਰਹੇ।
ਜੀ ਜੀ ਕਿੰਨੇ ਪੈਸੇ ਲੈਣੇ ਸੀ?
ਹਾਂਜੀ। ਉਦੋਂ ਬਾਅਦ 15,16,000 ਰੁਪਏ ਜੀ। 20 ਸਾਲ ਹੋ ਗਏ ਵੀਰੇ, ਗਾਹੋਂ ਦੀ ਗਾਹੋਂ ਕਿਤੇ ਦੇ ਦਿੰਦੇ ਸੀਗੇ, ਕਿਤੇ 10 ਦੇ ਦਿੰਦੇ ਸੀ। ਠੇਕੇ 'ਤੇ ਡੈਡੀ ਜ਼ਮੀਨ ਕਰਦੇ ਹੁੰਦੇ ਸੀਗੇ, ਉਹਦੇ 'ਚੋਂ ਕਿਤੇ 10 ਬਚ ਗਏ, ਕਿਤੇ 15 ਬਚ ਗਏ, ਐਂ ਵਿੱਚ ਹੀ ਧਰ ਜਾਂਦੇ ਸੀਗੇ। ਘਰੇ ਖਰਚਾ ਘੱਟ ਸੀਗਾ, ਤਿੰਨ ਜੀਅ ਹਾਂ ਅਸੀਂ, ਪਰ ਦੁੱਧ ਪਾਣੀ ਤੋਂ ਖਰਚਾ ਚੱਲੀ ਜਾਂਦਾ ਸੀਗਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬਾਪੂ ਦੀ ਡੈੱਡ ਬੋਡੀ ਆਪਣੇ ਸਰਕਾਰੀ ਹੋਸਪਿਟਲ 'ਚ ਪਈ ਆ।
ਮਨਪ੍ਰੀਤ ਸਿੰਘ ਹੈ ਜੀ, ਪੰਚਾਇਤ ਮੈਂਬਰ ਠੀਕਰੀਵਾਲ ਤੋਂ ਜੀ। ਇਹ ਧਰਨਾ ਜੀ, ਇਹ ਦਰਸ਼ਨ ਸਿੰਘ ਦੀ ਡੈਥ ਹੋ ਗਈ ਜੀ। ਇਹਦੇ ਮੁੰਡੇ ਦਾ ਮਨਜੀਤ ਸਿੰਘ ਆ। ਇਹਨਾਂ ਪਰਿਵਾਰ ਬਾਰੇ ਤੁਹਾਨੂੰ ਦੱਸ ਦਈਏ, ਇਹ ਤਿੰਨ ਜੀ ਸੀਗੇ, ਇੱਕ ਇਹ ਮਨਜੀਤ ਸਿੰਘ, ਇੱਕ ਇਹਦੀ ਭੈਣ, ਇੱਕ ਇਹਦਾ ਫਾਦਰ ਸੀਗਾ ਦਰਸ਼ਨ ਸਿੰਘ ਜੀ, ਜੋ ਕਿ 13 ਤਰੀਕ ਨੂੰ ਐਕਸਪਾਇਰ ਹੋ ਗਏ। ਤੇ ਮੰਗ ਤਾਂ ਇਹ ਸੀਗੀ ਜੀ, ਇਹਨਾਂ ਨੇ ਆੜ੍ਹਤੀ ਤੋਂ ਲੈਣੇ ਸੀ ਕਾਫੀ ਟਾਈਮ ਦੇ ਪੈਸੇ। ਆੜ੍ਹਤੀ ਕੀ ਕਰਦਾ ਸੀਗਾ, ਇਹ ਭੋਲੇ ਬੰਦੇ ਸੀ, ਖੇਤੀਬਾੜੀ ਕਰਨ ਵਾਲੇ ਸੀ, ਇਹਦੇ ਲਈ ਸਿਰਫ 2 ਕਿੱਲੇ ਜ਼ਮੀਨ ਦੇ ਆ, ਕੰਬਾਈਨ ਚਲਾਉਂਦਾ ਸੀਗਾ, ਦੁੱਧ ਪੱਤੀ ਪਾਉਂਦਾ ਸੀ, ਜਿਹੜਾ ਵੀ ਹੈਗਾ ਸੀ ਖਰਚਾ। ਇਹ ਮੰਨ ਕੇ ਚਲੋ ਇਹਨਾਂ ਨੇ 15-20 ਸਾਲ ਦਾ ਇਹਨਾਂ ਦਾ ਹਿਸਾਬ ਕਿਤਾਬ ਚੱਲਦਾ ਸੀ। ਉਸ ਤੋਂ ਬਾਅਦ ਇਹ 3-4 ਸਾਲ ਦਾ ਆੜ੍ਹਤੀ ਨੂੰ ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ, ਲੜਕੀ ਦਾ ਵਿਆਹ ਕਰਨਾ। ਇਹਨਾਂ ਨੂੰ ਚੈੱਕ ਭਰ ਕੇ ਦੇ ਦਿੰਦਾ ਸੀਗਾ, ਚੈੱਕ ਭਰ ਕੇ ਕਹਿ ਦਿਆ ਕਰੇ ਵੀ ਚਲੋ 3-4 ਮਹੀਨੇ ਡੇਟ ਪਾ ਦਿਆ ਕਰੇ, ਜਾਂ ਲਵੇ ਲੱਗਣ ਲੱਗਾ ਕਰੇ ਚੈੱਕ, ਫਿਰ ਡੇਟ ਪਾ ਕੇ ਅੱਗੇ ਕਰਦਿਆ ਕਰੇ। ਇਹ ਵਿਚਾਰੇ ਇਹ ਰਹੇ, ਚਲੋ ਪਿੰਡ ਦੇ ਬੰਦੇ ਨੇ ਵੀ ਕਹਿ ਵੀ ਚੱਲ ਤੁਹਾਨੂੰ ਦੇ ਦੂਗਾ, ਕੋਈ ਗੱਲ ਨਹੀਂ। ਇਹਨਾਂ ਲੜਕੀ ਦਾ ਵਿਆਹ ਕਰਨਾ ਸੀਗਾ ਜੀ, ਜਦ ਵਿਆਹ ਵਾਸਤੇ ਪੈਸੇ ਇਹਨਾਂ ਨੂੰ ਇਕੱਠੇ ਕਰਨੇ ਪਏ ਮੂਹਰੋਂ ਵੀ ਅਗਲਾ ਕੁਛ ਵਿਆਹ 'ਤੇ ਖਰਚਾ 15-20 ਲੱਖ ਰੁਪਏ ਤੋਂ ਘੱਟ ਅੱਜ ਮਹਿੰਗਾਈ ਹੁੰਦਾ ਨਹੀਂ ਕੋਈ, ਜੇ ਵਧੀਆ ਰਿਸ਼ਤਾ ਭਾਲਣਾ। ਜਦ ਇਹਨਾਂ ਨੇ ਆੜ੍ਹਤੀ ਤੋਂ ਪੈਸੇ ਮੰਗੇ, ਪਹਿਲਾਂ ਤਾਂ ਲਾਰੇ ਲਾਉਂਦੇ ਰਹੇ ਵੀ ਅੱਜ ਸਵੇਰੇ ਦਿੰਦੇ, ਅੱਜ ਸਵੇਰੇ ਦਿੰਦੇ ਹਾਂ। ਅਖੀਰ ਨੂੰ ਜੀ ਇਹਨਾਂ ਨੂੰ ਜਵਾਬ ਦਿੱਤਾ। ਇਹਦਾ ਪਿਓ ਮਨਜੀਤ ਸਿੰਘ ਦਾ ਦਰਸ਼ਨ ਸਿੰਘ ਟੈਨਸ਼ਨ 'ਚ ਬਹੁਤ ਜ਼ਿਆਦਾ ਰਹਿਣ ਲੱਗ ਗਿਆ ਵੀ ਆਪਾਂ ਲੜਕੀ ਦਾ ਤੂੰ ਵੀ ਨਹੀਂ ਕੰਮ ਤੇ ਲੱਗਿਆ, ਤੂੰ ਬੇਰੁਜ਼ਗਾਰ ਆ, ਵੀ ਤੈਨੂੰ ਪੜ੍ਹਾਇਆ ਲਿਖਾਇਆ। ਉਹਨੇ ਬੰਦੇ ਨੇ ਜੀ ਸੁੱਕੀਆਂ ਰੋਟੀਆਂ, ਆਮ ਰੋਟੀ ਚਾਰ ਨਾਲ ਰੋਟੀ ਖਾ ਕੇ ਖੇਤ ਬਾੜੀ ਜਾਣਾ, ਚਾਰ ਨਾਲ ਰੋਟੀ ਖਾ ਕੇ ਵਿਚਾਰ ਨੇ ਗੁਜ਼ਾਰਾ ਕੀਤਾ, ਕੋਈ ਮਹਿੰਗਾ ਕੱਪੜਾ ਨਹੀਂ ਪਾਇਆ, ਕੋਈ ਫਜ਼ੂਲ ਖਰਚਾ ਨਹੀਂ ਕੀਤਾ। ਜਿਹੜੀ ਸਾਰੀ ਪੂੰਜੀ ਸੀ 25, 30, 35 ਸਾਲਾਂ ਦੀ ਆੜ੍ਹਤੀ ਲਵੇ ਨਾ, ਸਾਰਾ ਆਪਦਾ ਖੂਨ ਇਕੱਠਾ ਕਰਕੇ ਨਿਚੋੜ ਕੇ ਆੜ੍ਹਤੀ ਮੂਹਰੇ ਧਰਤਾ ਵੀ ਕਿਸੇ ਟਾਈਮ ਮੈਂ ਬੱਚਿਆਂ ਨੂੰ ਨੌਕਰੀ ਤੇ ਲਾਊਂਗਾ ਜਾਂ ਵਿਦੇਸ਼ ਭੇਜੂੰਗਾ ਜਾਂ ਲੜਕੀ ਦਾ ਵਿਆਹ ਵੀ ਭਵਿੱਖ ਬਣਾਊਂਗਾ, ਵੀ ਲੜਕੀ ਦਾ ਵਿਆਹ ਕਰੂੰ ਤੇ ਤਾਂ ਕਿ ਵੀ ਬੱਚਿਆਂ ਦਾ ਭਵਿੱਖ ਬਣ ਸਕੇ। ਜਦ ਉਹਨੇ ਬੱਚਿਆਂ ਦੇ ਭਵਿੱਖ ਲਈ ਪੈਸੇ ਮੰਗੇ, ਇਹਨਾਂ ਦੇ ਹੀ ਪੈਸੇ ਇਹਨੂੰ ਡਰਾਉਣ ਧਮਕਾ, ਪਹਿਲਾਂ ਤਾਂ ਪਿਆਰ ਨਾਲ ਕਹਿੰਦੇ ਰਹੇ ਤੁਹਾਨੂੰ ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਡਰਾਉਣ ਧਮਕਾਉਣ ਲੱਗੇ, ਜਿਸ ਕਰਕੇ ਇਹਦਾ ਪਿਓ ਸਟ੍ਰੈਸ ਚਲਾ ਗਿਆ।
ਆੜ੍ਹਤੀ ਦੀ ਗੱਲ ਕਰ, ਕੀ ਨਾਮ ਆੜ੍ਹਤੀ ਦਾ?
ਆੜ੍ਹਤੀ ਨਾਲ ਰਕੇਸ਼ ਕੁਮਾਰ ਹੈ ਜੀ, ਇੱਕ ਬਲੈਤੀ ਰਾਮ ਜੀ, ਰਕੇਸ਼ ਕੁਮਾਰ ਬਲੈਤੀ ਰਾਮ, ਦੋ ਭਰਾ ਨੇ ਜੀ। ਇਹ ਫਰਮ ਹੈਗੀ ਇਹਨਾਂ ਦਾ ਨਿਰੰਜਨ ਲਾਲ ਬਾਂਸਲ ਦੇ ਨਾਮ ਤੇ ਫਰਮ ਹੈ ਜੀ ਇਹਨਾਂ ਦੀ।
ਜੇ ਆਪਾਂ ਗੱਲ ਕਰੀਏ 20 ਸਾਲ ਦਾ ਜੇ ਵਿਆਜ ਵੀ ਲਾਈਏ ਕਿੰਨਾ ਹੋ ਜਾਂਦਾ, ਤੇ ਹੁਣ ਡੈਥ ਵੀ ਹੋ ਚੁੱਕੀ ਹੈ, ਇਹਦੇ ਉਹਨੂੰ ਕਿਵੇਂ ਦੇਖਦੇ ਹੋ?
ਇਹ ਡੈਥ ਹੋ ਚੁੱਕੀ ਹੈ ਜੀ। ਇਹ ਦੇਖੋ, ਇਹਦੇ ਹੁਣ ਪਿਓ ਦਾ ਸਾਇਆ ਚੱਕਿਆ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ।
ਸ਼ਰਮਾ ਜੀ ਹੁਣ। ਹਾਂਜੀ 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 ਬਾਈ।
ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਅੱਜ ਮਾਂ ਪਿਓ ਸਿਰ ਤੇ ਨਹੀਂ ਹੈਗੇ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਅੱਜ ਛੋਟੇ ਛੋਟੇ ਬੱਚੇ, ਮਾਂ ਪਿਓ ਜਿਨ੍ਹਾਂ ਦੇ ਸਿਰ ਤੋਂ ਸਾਇਆ ਉੱਠ ਗਿਆ, ਕਮਾਈ ਦਾ ਸਾਧਨ ਉਹ ਸੀ। ਹੁਣ ਕੁੜੀ ਅਨਮੈਰਿਡ ਆ, ਇਹ ਅਨਮੈਰਿਡ ਆ, ਇਹਨਾਂ ਨੇ ਭਵਿੱਖ ਬਣਾਉਣਾ ਤੇ ਹੁਣ ਜਿਹੜਾ ਇਹਨਾਂ ਦਾ ਪਿਓ ਚਲਾ ਗਿਆ ਉਹਦਾ ਕੋਈ ਮੁੱਲ ਨਹੀਂ ਹੈਗਾ ਜੀ, ਜੋ ਕਿ ਚਲੋ ਉਹਦਾ ਮੁੱਲ ਇਹ ਦੇ ਵੀ ਨਹੀਂ ਸਕਦੇ। ਅਸੀਂ ਮੁੱਲ ਮੰਗੀਏ ਤਾਂ ਇਹ ਸਾਰੀ ਪੁਸ਼ਤਾਂ ਵੇਚ ਕੇ ਮੁੱਲ ਦੇ ਨਹੀਂ ਸਕਦੇ। ਅਸੀਂ ਇਹ ਕਹਿੰਦੇ ਆ ਬੱਚਿਆਂ ਦਾ ਜਿਹੜਾ 15 ਲੱਖ 16 ਹਜ਼ਾਰ ਉਹ ਤੇ ਪਲੱਸ ਜਦ ਇਹਦਾ ਪਿਓ ਪਟਿਆਲੇ ਹਸਪਤਾਲ 'ਚ ਦਾਖਲ ਕਰਤਾ ਜੀ, ਇਹਨਾਂ ਨੂੰ ਕਹਿੰਦੇ ਤੁਹਾਨੂੰ 1 ਲੱਖ ਰੁਪਈਆ ਦੇ ਦਾਂਗੇ, ਇਹਨਾਂ ਨੂੰ ਰੁਪਈਏ ਨਹੀਂ ਦਿੱਤੇ। ਇਹਨਾਂ ਨੇ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕੀਤੇ, ਰਿਸ਼ਤੇਦਾਰਾਂ ਤੋਂ ਪੈਸੇ ਹੱਥ ਫੜਾਏ ਬੱਚਿਆਂ ਨੇ, ਬੱਚਿਆਂ ਨੂੰ ਕਿਹੜਾ ਰੁਪਈਆ ਦਿੰਦਾ ਜੀ। ਚਲੋ ਜਿਵੇਂ ਮਰਜ਼ੀ ਇਹਨਾਂ ਨੇ ਥੋੜ੍ਹਾ ਬਹੁਤਾ ਇਕੱਠੇ ਕੀਤੇ। ਉਹਨਾਂ ਨੇ ਜਦ ਇਹਨਾਂ ਤੋਂ ਪੈਸੇ ਦਾ ਨਾ ਇੰਤਜ਼ਾਮ ਹੋਇਆ ਤਾਂ ਇਹਨਾਂ ਨੇ ਇਹਨਾਂ ਨੂੰ ਪਟਿਆਲੇ ਨੇ ਜਵਾਬ ਦਿੱਤਾ ਵੀ ਤੁਸੀਂ ਵੀ ਤੁਹਾਡੇ ਪੈਸੇ ਤਾਂ ਹੈ ਨਹੀਂ, ਤੁਸੀਂ ਹੋਰ ਥਾਂ ਦਿਖਾ ਲਓ। ਇਹਨਾਂ ਨੇ ਜੀ ਉਸ ਤੋਂ ਬਾਅਦ ਏਮਜ਼ 'ਚ ਟ੍ਰੀਟਮੈਂਟ ਸ਼ੁਰੂ ਕੀਤਾ ਵੀ ਚੱਲ ਸਰਕਾਰੀ ਆ ਉੱਥੇ।
ਸਰ, ਹੁਣ ਮੰਗ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ,
ਧਰਨਾ ਲਗਾਇਆ, ਮੇਨ ਮੰਗ ਕੀ ਕਹਿੰਦੇ ਹੋ?
ਮੰਗ ਤਾਂ ਸਰ ਇਹ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਨੂੰ ਹੁਣ ਜਿਹੜਾ 15 ਲੱਖ 15 ਲੱਖ 16 ਹਜ਼ਾਰ ਇਹਦੀ ਅਮਾਉਂਟ ਆ, ਪਲੱਸ ਉਹਦੇ ਉੱਤੇ ਵਿਆਜ ਆ, ਜਿਹੜਾ ਇਹਦੇ ਪਿਓ ਦੇ ਉੱਪਰ ਖਰਚਾ ਹੋਇਆ, ਜਿਹੜੇ ਬੱਚੇ ਹਰਾਸਮੈਂਟ ਹੋਇਆ, ਖੇਤੀਬਾੜੀ ਦੀ ਇਹਨਾਂ ਦੀ ਬਰਬਾਦੀ ਹੋ ਗਈ, ਉਹਦਾ ਸਾਨੂੰ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ, ਘੱਟੋ ਘੱਟ 25 ਲੱਖ ਰੁਪਈਆ।
ਮੈਂ ਜੀ ਸਿਕੰਦਰ ਸਿੰਘ, ਪਿੰਡ ਭੂਰੇ, BKU Dakaunda ਦਾ ਜ਼ਿਲ੍ਹਾ ਜਨਰਲ ਸਕੱਤਰ ਬੋਲਦਾ। ਜਿਹੜਾ ਇਹ ਧਰਨਾ ਲੱਗਿਆ ਅੱਜ ਡਿਪਟੀ ਸਾਹਿਬ ਦੇ ਗੇਟ ਦੇ ਅੱਗੇ, ਜਿਹੜਾ ਦਰਸ਼ਨ ਸਿੰਘ ਹੈ ਠਿੱਕਰੀਵਾਲ ਤੋਂ, ਜਿਸ ਦੀ ਡੈਥ ਹੋ ਚੁੱਕੀ ਹੈ, ਕਿਉਂਕਿ ਉਹ ਆੜ੍ਹਤੀ ਨੇ ਤੰਗ ਤੇ ਮਜਬੂਰ ਕੀਤਾ, ਜਿਸ ਕਾਰਨ ਉਹ ਇਹ ਦੁਨੀਆ ਦੇ ਉੱਤੋਂ ਚਲਿਆ ਗਿਆ। ਪਰੰਤੂ ਉਸਦੀ ਡੈੱਡ ਬੋਡੀ ਇਸ ਟਾਈਮ ਹਸਪਤਾਲ, ਸਿਵਲ ਹਸਪਤਾਲ 'ਚ ਪਈ ਹੈ। ਉਨੀ ਦੇਰ ਤੱਕ ਉਸਦਾ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ 25 ਲੱਖ ਰੁਪਈਆ ਜਿਹੜਾ ਬਣਦਾ ਉਸਨੇ ਲੈਣਾ ਆਪਦਾ, ਉਹ ਨਹੀਂ ਦਿੰਦਾ ਆੜ੍ਹਤੀਆ, ਤੇ ਬਾਕੀ ਉਸ ਨੂੰ ਅੰਦਰ ਸੀਖਾਂ ਦੇ ਪਿੱਛੇ ਬੰਦ ਨਹੀਂ ਕੀਤਾ ਜਾਂਦਾ, ਉਹਦਾ ਅਰੈਸਟ ਨਹੀਂ ਪਾਈ ਜਾਂਦੀ। ਪਰਚਾ ਦਰਜ ਹੋ ਗਿਆ, ਪਰਚੇ ਦੇ ਵਿੱਚ ਵਾਧਾ ਕਰਕੇ ਉਹਦੇ ਪਰਿਵਾਰ ਤੇ ਵੀ ਸਾਰੇ ਦੇ ਪਰਚਾ ਹੋਣਾ ਚਾਹੀਦਾ। ਅਸੀਂ ਉਨੀ ਦੇਰ ਤੱਕ ਇਹ ਧਰਨਾ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਉਹਨੂੰ ਅੰਦਰ ਬੰਦ ਨਹੀਂ ਕੀਤਾ ਜਾਂਦਾ ਔਰ ਪਰਿਵਾਰ ਨੂੰ ਮੁਆਵਜ਼ਾ ਨਹੀਂ ਦਵਾ ਦਿੰਦੇ। ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਫਿਰ ਉਸ ਤੋਂ ਬਾਅਦ ਅਗਲਾ ਐਕਸ਼ਨ ਸਾਡਾ, ਅਸੀਂ ਆੜ੍ਹਤੀਏ ਦੇ ਬਾਹਰ 'ਚ ਵੀ ਜਾਵਾਂਗੇ, ਉਹਨਾਂ ਨੂੰ ਵੀ ਜਿੰਨਾ ਦੇਰ ਤੱਕ ਸਾਡਾ ਮੁਆਵਜ਼ਾ ਨਹੀਂ ਮਿਲਦਾ। ਅਸੀਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਨੂੰ ਅਗਲੇ ਸੰਘਰਸ਼ ਤੋਂ ਉਹਨਾਂ ਨੇ ਕਿਸ ਤਰ੍ਹਾਂ ਇਨਸਾਫ ਦਿਵਾਉਣਾ, ਕਿਉਂਕਿ ਸਰਕਾਰਾਂ ਝੁਕਦੀਆਂ ਨੇ, ਇਹਨਾਂ ਨੂੰ ਵੀ ਚਾਹੀਦਾ ਹੈ ਮੌਕੇ ਦਾ ਅਫਸਰ ਆ ਜਿਹੜਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਬਣਦਾ ਮੁਆਵਜ਼ਾ ਦਿਵਾਇਆ ਜਾਵੇ, ਉਹਨਾਂ ਨੂੰ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ।
ਜੇ ਗੱਲ ਕਰੀਏ ਕਿਸਾਨ ਤੇ ਆੜ੍ਹਤੀ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ, ਲੱਗਦਾ ਕਿਤੇ 20 ਸਾਲ ਦਾ ਕਿਹੜਾ ਵਿਆਜ ਵੀ ਜੇ ਗੱਲ ਕਰੀਏ ਪੈਸੇ 20 ਲੱਖ ਰੁਪਏ ਦੀ ਤੇ ਅਗਲੇ ਦੀ ਪੂੰਜੀ ਪੂਰੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਕੇਸ ਇਕੱਲਾ ਨਹੀਂ ਹੈਗਾ ਵੀ ਇਕੱਲੇ ਹੀ ਇਹ ਦਰਸ਼ਨ ਸਿੰਘ ਦਾ, ਇੱਕ ਇੱਥੇ ਪ੍ਰੀਤਮ ਸਿੰਘ ਨਾਂ ਦਾ ਬੰਦਾ, ਉਹਨੇ ਕਰੋੜਾਂ ਰੁਪਈਆ ਠੱਗੀ ਮਾਰੀ ਹੋਈ ਹੈ ਇੱਥੋਂ ਦਾ, ਬਰਨਾਲੇ ਦਾ। ਉਹਦਾ ਆਪਦਾ ਮਕਾਨ ਆ ਜਿਹੜਾ ਘੱਟੋ ਘੱਟ 7 ਕਰੋੜ ਰੁਪਈਏ ਦਾ, ਉਹਨੇ 4 ਕਰੋੜ ਜ਼ਿਮੀਂਦਾਰਾਂ ਦੀ ਠੱਗੀ ਮਾਰੀ ਹੋਈ ਹੈ, ਜੇਲ੍ਹ ਵੀ ਜਾਇਆ ਆ। ਇੱਕ ਦਰਸ਼ਨ ਸਿੰਘ ਹੈਗਾ ਦਾ 7 ਲੱਖ ਰੁਪਈਆ ਅਸੀਂ ਉਹ ਵੀ ਉਹ ਤੋਂ ਲੈਣਾ ਦੀ 10 ਗੇਲ ਉਹ ਕੋਲ ਬਾਹਰ 'ਚ ਜਾ ਚੁੱਕੇ, ਪਰੰਤੂ ਕਹਿ ਦਿੰਦਾ ਬਾਈ ਜੀ ਮੈਨੂੰ ਮਿੰਨਤ ਹੈਗੀ, ਦੇ ਨਹੀਂ ਰਿਹਾ, 6 ਮਹੀਨੇ ਹੋ ਗਏ ਸਾਨੂੰ ਗੇੜੇ ਦਿੰਦਿਆਂ ਨੂੰ। ਇਹ ਇੱਕ ਨਹੀਂ ਹੈਗਾ, ਇਹ ਸਾਰੇ ਆੜ੍ਹਤੀ ਇਦਾਂ ਹੀ ਕਰਦੇ ਨੇ ਸਾਰੇ ਜ਼ਿਮੀਂਦਾਰਾਂ ਨਾਲ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਸਾਡੇ ਜ਼ਿਮੀਂਦਾਰਾਂ ਨਾਲ। ਇਹ ਪੈਸੇ ਕੋਈ ਗੱਲ ਨਹੀਂ ਦੇ ਦਿਆਂਗੇ, ਪਰੰਤੂ ਦਿੰਦੇ ਹੈ ਨਹੀਂ ਬਾਅਦ ਦੇ ਵਿੱਚ। ਜਿਵੇਂ
ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਕੌਣ ਕੌਣ ਹੈਗਾ, ਕਿਹੋ ਜਿਹੇ ਹਾਲਾਤ ਆ ਹੁਣ?
ਪਰਿਵਾਰ ਦੇਖੋ ਜੀ, ਪਰਿਵਾਰ ਦੇ ਦੋ ਬੱਚੇ ਰਹਿ ਗਏ ਬਾਅਦ ਦੇ ਵਿੱਚ, ਇੱਕ ਬੇਟਾ ਇੱਕ ਬੇਟੀ, ਦੋਨੋਂ ਹੀ ਕੁਮਾਰੇ ਨੇ। ਉਹਨੇ ਬੇਟੀ ਦਾ ਵਿਆਹ ਕਰਨਾ ਸੀ, ਜਿਸ ਲਈ ਉਹਨੇ ਪੈਸੇ ਮੰਗੇ, ਪਰੰਤੂ ਜਦੋਂ ਬੇਟੀ ਦੇ ਵਿਆਹ ਲਈ ਪੈਸੇ ਨਹੀਂ ਦਿੱਤੇ ਤਾਂ ਉਹ ਇਹ ਦੁਨੀਆ ਦੇ ਵਿੱਚੋਂ ਚਲਿਆ ਗਿਆ, ਕਿਉਂਕਿ ਉਹਨੇ ਦੇਖ ਲਿਆ ਵੀ ਅੱਗੇ ਹਨੇਰੀ ਹਨੇਰਾ, ਹੁਣ ਮੈਂ ਕੀ ਕਰੂੰ, ਜਿੰਨੀ ਮੇਰੀ ਪੂੰਜੀ ਹੈ ਸਾਰੀ ਆੜ੍ਹਤੀ ਨੇ ਹੜੱਪ ਲਈ। ਅਸੀਂ ਤਾਂ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਉਸ ਪਰਿਵਾਰ ਨਾਲ ਹੋਇਆ ਹੈ, ਅਸੀਂ ਆੜ੍ਹਤੀਏ ਦੇ ਉਹਨੂੰ ਵੀ ਮਜਬੂਰ ਕਰਾਂਗੇ ਵੀ ਉਹਦੇ ਸਾਰੇ ਪਰਿਵਾਰ ਤੇ ਪਰਚਾ ਹੋਣਾ ਚਾਹੀਦਾ ਬਸ।
ਜੀ, ਠੀਕਰੀਵਾਲ ਪਿੰਡ ਦਾ ਮਾਮਲਾ ਆ। ਇੱਕ ਗਰੀਬ ਕਿਸਾਨ ਸੀਗੇ ਦਰਸ਼ਨ ਸਿੰਘ, ਠੀਕਰੀਵਾਲ ਪਿੰਡ ਦੇ ਰਹਿਣ ਵਾਲੇ ਸੀਗੇ। ਇਹਨਾਂ ਨੇ ਇੱਕ ਆੜ੍ਹਤੀਆਂ ਦੀ ਫਰਮ ਨਿਰੰਜਨ ਲਾਲ ਬਾਂਸਲ ਫਰਮ ਸੀ ਬਰਨਾਲੇ ਦੀ, ਇਹਨਾਂ ਦੇ ਪਾਸ ਇਹਨਾਂ ਦਾ ਕਰੀਬ 15,60,000 ਰੁਪਏ ਦੇ ਕਰੀਬ ਇਹਨਾਂ ਦਾ ਜਿਹੜਾ ਪੈਸਾ ਜਮ੍ਹਾਂ ਸੀਗਾ, ਜੋ ਕਿ ਇਹ ਕਾਫੀ ਲੰਬੇ ਸਮੇਂ ਤੋਂ ਮੰਗ ਰਹੇ ਸੀ ਬਾਰ-ਬਾਰ। ਇਹ ਜਿਹੜਾ ਆੜ੍ਹਤੀਏ ਸੀਗੇ ਇਹਨਾਂ ਨੂੰ ਪੈਸਾ ਇਹ ਵਾਪਸ ਨਹੀਂ ਸੀ ਕਰ ਰਹੇ, ਜਿਹਦੇ ਕਾਰਨ ਕਿ ਜਿਹੜਾ ਇਹ ਦਰਸ਼ਨ ਸਿੰਘ ਹੈ, ਇਹ ਕਾਫੀ ਗਰੀਬ ਪਰਿਵਾਰ ਆ, ਕਾਫੀ ਇਹ ਜਿਹੜਾ ਮੈਂਟਲੀ ਅਪਸੈਟ ਸੀਗੇ, ਇਹਨਾਂ ਨੂੰ ਡਿਪਰੈਸ਼ਨ ਵੀ ਸੀ ਅਤੇ ਹਾਰਟ ਦੀ ਪ੍ਰੋਬਲਮ ਵੀ ਆ ਗਈ ਸੀ ਅਤੇ ਇਹਨਾਂ ਨੂੰ ਫਾਈਨੈਂਸ਼ੀਅਲ ਦਿੱਕਤਾਂ ਬਹੁਤ ਸੀਗੀਆਂ। ਇਹਨਾਂ ਦੀ ਬੇਟੀ ਦੀ ਵੀ ਇਹਨਾਂ ਨੇ ਮੈਰਿਜ ਕਰਨੀ ਸੀ, ਤੋ ਦੋ ਤਿੰਨ ਥਾਵਾਂ 'ਤੇ ਉਹ ਵੀ ਇਹਨਾਂ ਦੀ ਹੋ ਨਹੀਂ ਸਕੀ ਪੈਸੇ ਦੀ ਤੰਗੀ ਕਾਰਨ। ਸੋ ਇਹਨਾਂ ਗੱਲਾਂ ਨੂੰ ਲੈ ਕੇ ਇਹ ਕਾਫੀ ਜ਼ਿਆਦਾ ਸਟਰੈਸਡ ਚੱਲ ਰਹੇ ਸੀਗੇ ਅਤੇ ਨਾਲ ਹੀ ਹਾਰਟ ਦੀ ਵੀ ਇਹਨਾਂ ਨੂੰ ਪ੍ਰੋਬਲਮ ਸੀ ਅਤੇ ਲਾਸਟ ਲੇਟਲੀ ਇਹ ਬਹੁਤ ਜ਼ਿਆਦਾ ਇੰਨੇ ਕੁ ਅਪਸੈਟ ਹੋ ਗਏ ਕਿ ਇਹਨਾਂ ਨੇ ਦਵਾਈ ਲੈਣਾ ਵੀ ਜਿਹੜਾ ਬੰਦ ਕਰ ਦਿੱਤਾ ਸੀਗਾ ਇਹਨਾਂ ਸਾਰਿਆਂ ਤੋਂ ਤੰਗ ਆ ਕੇ। ਅਤੇ ਇਹ ਮਿਤੀ 13/8/25 ਨੂੰ ਪਰਸੋਂ ਇਹਨਾਂ ਦੀ ਮੌਤ ਹੋ ਗਈ ਸੀ। ਅਤੇ ਹੁਣ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜੇ ਇਹਨਾਂ ਦੇ ਜਿਹੜੇ ਆੜ੍ਹਤੀਏ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਵੀ ਇਹਨਾਂ ਦੇ ਕਾਰਨ ਹੀ ਸਾਡੇ ਇਹਨਾਂ ਦੀ ਪਿਤਾ ਦੀ ਮੌਤ ਹੋਈ ਆ। ਅਤੇ ਇਹਦੇ ਦਰਸ਼ਨ ਸਿੰਘ ਦੇ ਬੇਟੇ ਮਨਜੀਤ ਸਿੰਘ ਦਾ ਬਿਆਨ ਦੇ ਉੱਤੇ FIR number 122 ਮਿਤੀ 14/8/2025 ਅਧੀਨ ਧਾਰਾ 108 ਤੇ 351(2) BNS ਬਰਖਲਾਫ ਬਲੈਤੀ ਰਾਮ, ਰਾਹੁਲ ਬਾਂਸਲ, ਅਨਿਲ ਬਾਂਸਲ, ਕਾਲੂ ਅਤੇ ਰਕੇਸ਼ ਕੁਮਾਰ, ਇਹ ਪੰਜ ਜਣਿਆਂ ਦੇ ਖਿਲਾਫ FIR ਜਿਹੜੀ ਹੈ ਦਰਜ ਕਰ ਲਈ ਗਈ ਹੈ ਥਾਣਾ ਸਦਰ ਬਰਨਾਲਾ ਵਿਖੇ ਅਤੇ ਦੋਸ਼ੀਆਂ ਦੀਆਂ ਭਾਲ ਜਾਰੀ ਆ। ਕੱਲ੍ਹ ਰਾਤ ਹੀ ਪਰਚਾ ਦਰਜ ਹੋਇਆ ਅਤੇ ਸਾਰੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਮ੍ਰਿਤਕ ਦਰਸ਼ਨ ਸਿੰਘ ਦੀ ਜਿਹੜੀ ਬੋਡੀ ਆ ਉਹ ਇੱਥੇ ਸਿਵਲ ਹਸਪਤਾਲ ਮੋਰਚਰੀ ਵਿੱਚ ਰੱਖੀ ਗਈ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਪਰਿਵਾਰ ਨੂੰ ਜਿਹੜਾ ਹਵਾਲੇ ਕੀਤੀ ਜਾਏਗੀ।
ਸਰ, ਮੈਸੇਜ ਕੀ ਕਹਿਣਾ ਚਾਹੁੰਦੇ ਹੋ ਧਰਨਾ ਵਾਲਿਆਂ ਨੂੰ ਜੋ ਧਰਨਾ ਲੱਗਿਆ ਬਾਹਰ?
ਜੀ, ਧਰਨੇ ਵਾਲਿਆਂ ਨਾਲ ਸਾਡੀ ਲਗਾਤਾਰ ਤਾਲਮੇਲ ਹੋ ਰਿਹਾ। ਕੱਲ੍ਹ ਵੀ ਸਾਡੀਆਂ ਮੀਟਿੰਗਾਂ ਹੋਈਆਂ ਸੀ, ਅੱਜ ਫੇਰ ਤੋਂ ਅਸੀਂ ਇਹਨਾਂ ਨਾਲ ਦੁਬਾਰਾ ਮੀਟਿੰਗ ਕਰਾਂਗੇ। ਜੋ ਵੀ ਇਹਨਾਂ ਦੀ ਮੰਗ ਹੈ, ਜੋ ਵੀ ਡਿਮਾਂਡ ਹੈ, ਅਸੀਂ ਉਸ ਸੰਬੰਧੀ ਆਪਣੇ ਵੱਲੋਂ ਅਸੀਂ ਜੋ ਕੁਝ ਵੀ ਕਰ ਸਕਦੇ ਹਾਂ ਉਹ ਲਗਾਤਾਰ ਸਾਡੇ ਵੱਲੋਂ ਜਿਹੜਾ ਪੁਲਿਸ ਵੱਲੋਂ ਜੋ ਕਾਰਵਾਈ ਕਰਨੀ ਬਣਦੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਬਾਕੀ ਅਸੀਂ ਲਗਾਤਾਰ ਇਹਨਾਂ ਦੇ ਇਨ ਟੱਚ ਆ, ਉਹਨਾਂ ਦੇ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ।